ਸਤਿਨਾਮ ਵਾਹਿਗੁਰੂ ਸਾਹਿਬ ਜੀ ਹਰ ਜੁਗ ਜੁਗ ਭਗਤਿ ਉਪਾਇਆ ਪੈਜ ਰਖਦਾ ਆ ਰਾਮ ਰਾਜੇ ਹਰ ਨਾਕਸ ਦੁਸ਼ਟ ਹਰ ਮਾਰਿਆ ਪ੍ਰੇਲਾਤਰਯ ਹੰਕਾਰੀਆਂ ਨਿੰਦਕਾਂ ਪਿੱਛ ਦੇ ਨਾਮ ਜੁਬਖ ਲਾਯੋ ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲੈਿਸ਼ ਦਇਆ ਰਹਿਰੋ ਸਿੱਖ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੂ ਸਭ ਰੂਪਿਆ ਜਾਂ ਸੁਤਾਬ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਂ ਹੋ ਕਰੀ ਨ ਹੋਈ ਬਲਿਹਾਰੀ ਕੁਦਰਤ ਬਸਿਆ ਤੇਰਾ ਅੰਤ ਨ ਜਾਇ ਲਖਿਆ ਰਹਾ ਜਾਤ ਮੈਂ ਜੋਤ ਜੋਤ ਮੈਂ ਜਤ ਅਕਲਕਲਾ ਪ੍ਰਭੂਰ ਰਹਾ ਤੂੰ ਸੱਚਾ ਸਾਹਿਬ ਸਿਪਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕਿਆ ਬਾਤ ਜੋ ਕਿਛ ਕਰਨਾ ਸੋ ਕਰਿਆ ਸੋ ਦਰ ਰਾਗ ਆਸਾ ਮਨ ਲਾ ਪੈਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਦਰ ਤੇ ਰਾਕੇ ਹਾ ਸੋ ਕਰਕੇ ਹਾ ਜਿਤ ਬਹਿ ਸਰਬ ਸੁਮਲੇ ਵਾਜੇ ਤੇਰੇ ਨਾਦ ਨਿਕ ਸੰਖਾ ਕੀਤੇ ਤੇਰੇ ਬਾਵਣ ਹਾਰੇ ਕੀਤੇ ਤੇਰੇ ਰਾਗ ਭਰੀ ਸੋ ਕਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੂੰ ਨੂੰ ਕੌਣ ਪਣੀ ਬਸੰਤਰ ਗਾਵੇ ਰਹਾ ਜਾ ਤ੍ਰਿਮੰਦਵਾਰੇ ਗਵਨ ਤੂੰ ਨੂੰ ਚਿਤ ਗੁਪਤ ਲਿਖ ਜਾਨਣ ਲਿਖ ਲਿਖ ਤ੍ਰਿਮੰਥ ਵਿਚਾਰੇ ਗਵਨ ਤੂੰ ਨੂੰ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਇਸ ਦਾਸ ਵਾਰੇ ਗਾਵੰਤ ਨੂੰ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰਨਾਲੇ ਗਾਵੰਤ ਨੂੰ ਸਿੱਧ ਸਮਾਧੀ ਅੰਦਰ ਗਾਵੰਤ ਨੂੰ ਸਾਧ ਵਿਚਾਰੇ ਗਾਵੰਤ ਨੂੰ ਜਤੀਸਤੀ ਸੰਤੋਖੀ ਗਾਵੰਤ ਨੂੰ ਵੀਰ ਕਰਾਰੇ ਗਾਵੰਤ ਨੂੰ ਪੰਡਤ ਬੜਾਣ ਖੀਸਰ ਜੁਗ ਜੁਗ ਵੇਦਾਂ ਨਾਲੇ ਗਵੰਤ ਨੂੰ ਮੋਹਣੀਆ ਮਨਮੋਹਨ ਸੁਰਗ ਮੱਚ ਪਿਆਲੇ ਗਵੰਤ ਨੂੰ ਰਤਨੋਂ ਪਾਏ ਤੇਰੇ 860 ਤੀਰਥ ਨਾਲ ਲੈ ਗਵੰਤ ਨੂੰ ਜੋਦ ਮਹਾਬਲ ਸੂਰ ਗਵੰਤ ਨੂੰ ਖਵਣੀ ਚਾਰੇ ਗਵੰਤ ਨੂੰ ਖੰਡ ਮੰਡਲ ਬ੍ਰਹਮੰਡ ਕਰ ਕਰ ਰੱਖੇ ਤੇਰੇ ਧਾਰੇ ਸੇ ਦੂਨੂ ਗਾਵਣ ਜੋ ਤੁਧ ਭਾਵਨ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਦੂਨੂ ਗਾਵਣ ਸੇ ਮੈਂ ਜਿਤਨ ਆਵਣ ਨਾਨਕ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸੱਚ ਸਾਚੀ ਨਾਹੀ ਹੈ ਪੀ ਹੁਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜੀ ਸੀ ਮਾਇਆ ਜਿੰਨੂੰ ਪਾਈ ਕਰ ਕਰ ਦੇਖੇ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇਂ ਸੋਇ ਕਰ ਸੇ ਫਿਰ ਹੁਕਮ ਨਾ ਕਰਣਾ ਜਾਈ ਸੋ ਪਾ ਸਹ ਸਹ ਪਤ ਸੋਹਿ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੁਣ ਵੱਡਾ ਆਖੇ ਸਭ ਕੋ ਏਕ ਏਕ ਵੱਡਾ ਡਿਠਾ ਹੋਏ ਕੀਮਤ ਪਾਏ ਨਾ ਕਿਹਾ ਜਾਏ ਕਹਿਨੇ ਵਾਲੇ ਤੇਰੇ ਰਈ ਸਮਾਏ ਵੱਡੇ ਮੇਰੇ ਸਹਬਾ ਘਹਿਰ ਗਵੇਰਾ ਗੁਣ ਗਹਿਰਾ ਕੋਈ ਨ ਜਾਣੇ ਤੇਰਾ ਕੀਤਾ ਕੇਵੜ ਚੀਰਾ ਰਹਾਓ ਸਭ ਸੁਰਤਿ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਤਹਨੇ ਗੁਰ ਗਰਹਾਏ ਕਹਿ ਨਾ ਜਾਈ ਤੇਰੀ ਤਨਵੜ ਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਬਰਖਾਂ ਪਿਆ ਵੜਿਆ ਆ ਤਦ ਬਿਣ ਸਿੱਧੇ ਕਿਨੈ ਨਾ ਪਾਇਆ ਕਰ ਮਿਲੇ ਨਹੀਂ ਠਾਕ ਰਹੀ ਆ ਅੱਖਣ ਵਲ ਆ ਕਿਆ ਵਿਚਾਰਾ ਸਿਪਤੀ ਬਰੇ ਤਰੇ ਪੰਧਰ ਜਿਸ ਤੋਂ ਦੇਹਕ ਸੇ ਕਿਆ ਚਾਰਾ ਨਾਨਕ ਸੱਚ ਸਵਾਰਣ ਹਰਿ ਸਭਨ ਦਾ ਪਹਿਲਾ ਆਖਾਂ ਜੀਵਾ ਵਿਸਰੇ ਮਰ ਜਾਉ ਆਪਣੇ ਓਖਾ ਸਚਾ ਨਾ ਸਚੇ ਨਾਮ ਕੀ ਲਾਗੈ ਭੁਖ ਉਤਭੁਖੈ ਖਾਏ ਚਲਿਏ ਦੁਖ ਸੋਖਿਓ ਵਿਸਰੇ ਮੇਰੀ ਮੋਇ ਸਾਚਾ ਸਾਹਿਬ ਸਚਨਾਇ ਰਹਾਉ ਸਚੇ ਨਾਮ ਕੀ ਤਲ ਬੜਿਆਈ ਆਖਤ ਕੇ ਕੀਮਤ ਨਹੀਂ ਪਾਈ ਜੇ ਸਮਲਿਕੇ ਆਖਨ ਪਾਏ ਉਡਨ ਹੋਵੇ ਘਟ ਨਾ ਜਾਏ ਨਾ ਹੋ ਮਰੇ ਨਾ ਹੋਵੇ ਸੋ ਦਿੰਦ ਰਹੇ ਨ ਚੁਕੇ ਭੋਗ ਗੁਣ ਏ ਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜਿਆਪ ਤੇ ਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਸਾਹ ਰਹਤ ਇਕ ਮਜੋਤ ਨਾਨਕ ਨਾਵੇਂ ਬਾਜ ਜਸਨਾਥ ਰਾਗ ਊਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤਿ ਬੁਰਖਾ ਬਿਨੋ ਕਰੋ ਗੁਰ ਪਾਸ ਹਮ ਕੇ ਰੇ ਕਿਰਮ ਸਤ ਗੁਰ ਸਰਣਾਇ ਕਰਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸਿਕਾਈ ਹਰ ਕੀਰਤ ਹਮਰੇ ਰਹਿਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਨੇ ਤ੍ਰਿਪਤਾਸ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਸਨਾਮ ਨਾ ਪਾਇਆ ਤੇ ਭਾਗ ਹੀ ਜਮ ਪਾਉਸ ਜੋ ਸਤਿਗੁਰੂ ਸਰਣ ਸੰਗਤ ਨਹੀਂ ਆਏ ਤ੍ਰਿਕ ਜੀਵੇ ਤ੍ਰਿਕ ਜੀ ਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਧੁਰਮਸਤਗ ਲਿਖਿਆ ਲੇਖਾਸ ਤਨ ਧਨ ਸਤ ਸੰਗਤ ਜਿਤ ਹਰਿ ਵਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗੂ ਜਰੀ ਮਹਲਾ 5 ਕਾਹੇ ਰੇ ਮਨ ਚਿਤ ਵੈ ਉਦਮ ਜਾਂ ਹਰਿ ਹਰਿ ਜੀਉ ਪ੍ਰਿਆ ਸਹਿਲਿ ਬਧਰਮੈ ਜੰਤੂ ਪਾਏ ਤਾ ਕਾਰਜਿ ਅਗੇ ਗਰਧਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋਤਰਿਆ ਗੁਰ ਪ੍ਰਸਾਦਿ ਬ੍ਰੰਪਦ ਪਾਇ ਸੁਕੇ ਕਾਸ਼ਟ ਹਰਿਆ ਰਹੋ ਜਨਨ ਪਿਤਾ ਲੋਕ ਸੁਦਬੰਤਾ ਕੋਈ ਨ ਕਿਸ ਕੀ ਧਰਿਆ ਸਿਰ ਸਿਰ ਰਿਜਿਕ ਸੰਭਾਹੇ ਠਾਕੁਰ ਕਾਹੇ ਮਨ ਭੋਕ ਰਿਆ ਊੜੈ ਉਡ ਆਵੇ ਸੈ ਕੋਸਾ ਤਿਸ ਪਾਛੇ ਬਚਰੇ ਸਿਰਿਆ ਤਿਨ ਕੌਣ ਖਿਲਾਵੇ ਕੌਣ ਚਗਾਵੇ ਮਨ ਮੈਂ ਸਿਮਰਨ ਕਰਿਆ ਸਬਿਨਿਧਾਨ ਦਸ ਸਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨ ਪਰ ਵਰਿਆ ਰਾਗ ਆਸਾ ਮਹੱਲਾ ਚੋਤ ਜੋ ਪੁਰਖ ਇਕ ਓੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਰੰਜਨ ਹਰ ਪੁਰਖ ਨਰੰਜਨ ਹਰਗਮਾਇ ਅਗਮ ਪਾਰਾ ਸਭ ਧਿਆਉ ਵੈ ਸਭ ਧਿਆਉ ਵੈ ਤੁਧ ਜੀ ਹਰ ਸੱਚੇ ਸਿਰਜਨਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰ ਹਰ ਜਾਵੋ ਸੰਤੋ ਜੀ ਸਭ ਦੁੱਖ ਵਿਸਾਰਨਹਾਰਾ ਹਰਿਆਪੇਠਾਪੁਰ ਹਰਿਆਪੇ ਸੇਵਕ ਜੀ ਕਿਆ ਉਹਨਾਂ ਨੂੰ ਜੰਤ ਵਿਚਾਰ ਤੂੰ ਘੜ ਘੜ ਅੰਤਰ ਸਰਬਣ ਅੰਤਰ ਜੀ ਹਰੇ ਕੋ ਪੁਰਖ ਸਮਾਨਾ ਇਕ ਦਾਤਾ ਇਕ ਭਿਖਾਰੀ ਜਿਸਬ ਤੇਰੇ ਚੋ ਜਿਬੜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਾ ਗੁਣ ਆਖਿ ਵਿਖਣਾ ਜੋ ਸੇਵਹਿ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰਿ ਜਾਵੇ ਹਰਿ ਜਾਵੇ ਤੁਧ ਜੀ ਸੇ ਜਨ ਝੁਕਮੈ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਧਿਆਇਆ ਜੀ ਤਿਨ ਟੋਟੇ ਜਮਕੇ ਫાંਸੀ ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇ ਵਿਆਹ ਜਿਨ ਸੇ ਵਿਆਹ ਮੇਰਾ ਹਰਿ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰਿ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਨਾਹਨ ਤੁਧ ਜੀ ਹਰਨ ਕ ਅਨੇਕ ਅਨੰਤਾ ਤੇਰੀ ਅਣਕ ਤੇਰੀ ਅਣਕ ਕਰੇ ਹਰ ਪੂਜਾ ਜੀ ਤਬ ਤਾ ਪੇ ਜਪੇ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜੇ ਬੋ ਸਿਮਰਤ ਸਾਧ ਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਬੁਲੇ ਜਨ ਨਾਨਕ ਜੀ ਜੋ ਪਾਵ ਵਹਿ ਮੇਰੇ ਹਰਿ ਭਗਵੰਤਾ ਤੂੰ ਆਤਪੁਰਖ ਹੈ ਬ੍ਰਹਮਪੁਰ ਕਰਤਾ ਜੀ ਤੂੰ ਜੇਵੜੇ ਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਸੁਦੇ ਆਪੇ ਭਾਵੈ ਸੋਈ ਵਰਤੇ ਜੀ ਤੂੰ ਆਪੇ ਕਰਹਿ ਸੋ ਹੋਈ ਤੁਹਦੇ ਆਪੇ ਸਿਰਜ ਸਭ ਪਾਈ ਜੀ ਤੁਧੁ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸੇ ਕਾਜ ਨੋਈ ਅਸਾ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸਾਈ ਜੋਤਿ ਭਾਵੇ ਸੋਈ ਥਿਸੀ ਜੋ ਤੂੰ ਦੇਹ ਸੋਈ ਹਉ ਪਾਈ ਰਹਾਉ ਸਭ ਤੇਰੀ ਤੂੰ ਸਭ ਨਹੀਂ ਧਿਆਇ ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਤਦ ਬਿੰਦੂ ਜਾ ਕੋਈ ਨਾਹੈ ਜੀ ਜਨ ਸਭ ਤੇ ਰਾਖੇਲ ਬਿਨ ਜੋਗ ਮਿਲ ਵਿਛੜਿਆ ਸੰ ਜੋਗੀ ਮੇਲ ਜਿਸਨੂੰ ਤੂੰ ਜਾਣਾ ਹੈ ਸੋਈ ਜਣ ਜਾਣੇ ਹਰ ਗੁਣ ਸਦਹਿ ਆਖਬਖਾਣੈ ਜਿਨ ਹਰ ਸੇਵਿਆ ਜਿਨ ਸੁਖ ਪਾਇਆ ਸਹਿਜੇ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀ ਆਸ ਬੋਏ ਤੁਧ ਬਿੰਦੂ ਜਾਇ ਵਰਨਾ ਕੋਏ ਤੂੰ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਵੇ ਆਸਾ ਮਹਲਾ ਪਹਿਲਾ ਤਿਤ ਸਰਵਰੜੈ ਭੈਲੇ ਨਵਾ ਸਬਾਣੀ ਪਾਉ ਵਕ ਤਿਨਹਿ ਕੀਆ ਕੰਗਜ ਮੋ ਪਗਣੀ ਚਾਲੈ ਹਮ ਦੇਖਾ ਤ ਡੋਬਿਆ ਰੇ ਮਨ ਏਕ ਨਚੇ ਇਸਤ ਮੂਡ ਮਨਾ ਹਰ ਮਿਸਰਤ ਤੇਰੇ ਗੁਣ ਗਲਿਆ ਰਹੋ ਨਾ ਹਉ ਜਤੀ ਇਸਤੀ ਨਹੀਂ ਪੜਿਆ ਮੂਰਖ ਮੂਦਾ ਜਨਮ ਪਿਆ ਪ੍ਰਣਮਤ ਨਾਨਕ ਜਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਾ ਮਹਲਾ 5 ਭਈ ਪ੍ਰਾਪਤ ਮਨੁ ਖੁਦ ਹਰੀਆ गोबिंद मिलन की ऐ तेरी भरिया अबर काज तेरे कीते ना काम मिल साद संगत भज केवल नाम शर्म जाम लाग बोझुल तरण कै जन्म बिरथा जात रंग माया के रहौ जप तप संजम धर धर्म ना कमाया सेवा साद जन हरि राय कहो नानक हम नीच कर्म शरण परे की रख शर्म پادشاہی رسویںب بےتی ہمری کرو ہاں دیر اچھا پورن ہوئے تب چرن رمن رے ہمارا اپنا جان کرو پرت پار ہمرے دش سبے تم کا پا دے موہے بچا ہو سکی بسے مورو پروارا سیوک سکھ سب کر تارا مور اچھا نج کر دے کریے سب رن کو سنگری ہے ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮਹਿ ਸਾਡ ਕੋਈ ਅਵਰਣਾ ਧਹਾਉ ਜੋ ਵਰਜਾਉ ਸੋ ਤੁਮ ਤੇ ਪਾਉ ਸੇਵਕ ਸਿਖਾ ਹਮਾਰੇ ਤਾਰਿਐ ਚੁਣ ਚੁਣ ਸੱਤਰ ਹਮਾਰੇ ਮਾਰਿਐ ਆਪਾ ਦੇਮ ਜੇ ਭਰੀਐ ਮਰਨ ਕਾਲ ਕਾਤਰਾ ਸਨਵਰੀਐ ਹਉ ਜੋ ਉਸ ਦਾ ਹਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਖ ਲਿਓ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦਿਸ਼ਨ ਕੇ ਹੰਤਾ ਤੁਮਹੋਂ ਪੂਰੀ ਚਤੁਰਦਸ ਸੰਤਾ ਤਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਕਾਲ ਪਾਏ ਸ਼ਿਵ ਜੂ ਬਤਰਾ ਤਾਲ ਪਾਏ ਕਰਬਿ ਸੰਨ ਪ੍ਰਕਾਸ਼ ਸਾਧ ਸੁਗਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਿਸਨੁ ਪੁਜਾਇਓ ਆਦ ਅੰਤ ਏਕੇ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਬ੍ਰਜਾਜ ਨੇ ਆਪ ਸਵਾਰੀ ਸਿਵਖਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਬਦ ਕਿਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਣਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਪਾਏ ਸਾਧਨ ਕੇ ਸੁਖੀ ਏਕ ਏਕੀ ਬੇਰ ਬਿਸ਼ਾਣੇ ਘਟ ਘਟ ਕੇ ਬਟ ਬਟ ਕੀ ਜਾਣੇ ਜਬ ਉਦਕਰਖ ਕਰਾ ਕਰ ਤਾਰਾ ਪਰਜਾ ਧਰਤ ਤਬ ਦੇਹ ਆ ਪਰ ਜਬ ਆਕਰਖ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਦੇ ਤਰਸ ਬਹੋ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਬਣੀ ਬਉਜੂਚਾਰੇ ਤੁਮ ਸਭ ਹਿਤੇ ਰਹੈ ਤਿਨ ਰਾਲਮ ਜਾਣਤ ਬੇਦ ਭੇਦ ਅਰਿ ਅਲਮ ਨਰੰਕਾਰ ਨਿਰਮਿਤਾਰ ਨਿਲੰਭ ਆਦ ਨੀਲਨਦ ਸੰਭ ਤਾਕਾ ਮੂੜ ਉਚਾਰਤ ਭੇਦਾਂ ਜਾ ਕੋ ਬਹਿਵਨ ਬਾਵਤ ਬੇਦਾ ਤਾਕੋ ਕਰਪਾਹਨ ਅਨੁਮਾਨਤ ਮਹਾ ਮੂੜ ਕੁਸ਼ ਭੇਦਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਪਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਭਿੰਨ ਪਿੰਨ ਤੂੰ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹੇ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਗ ਭੈਉ ਰਾਵ ਕਹੀ ਪੂਪਾ ਅੰਡੜ ਜੈ ਰਜ ਸੇ ਤਜ ਕੀਨੇ ਉਤਪਜ ਖਾਨ ਬਹੋਰ ਚ ਦੇਨੇ ਕਹੋ ਭੂਲ ਰਾਜਾ ਹੋ ਬੈਠਾ ਕਹੋ ਸਿਮਨ ਭੈਉ ਸੰਕਰ ਕੇਠਾ ਸਗਰੇ ਸ੍ਰਿਸ਼ਟ ਦਿਖਾਏ ਚੰਬਵਾ ਜਗਾ ਸਰੂਪਿਆ ਸੰਪਵ ਅਬਰਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ ਦੁਸ਼ਟ ਜੀਤੇ ਉਠਵਤ ਉਤਪਾਤਾ ਸਗਨ ਮਨੈਸ਼ ਕਰੋ ਰਣ ਘਾਤਾ ਜੇ ਅਸ ਤੁਜ ਤਵ ਸਰਣੀ ਪਰੈ ਤਿਨਕੇ ਦੁਸ਼ਟ ਦੁਖ ਤਹਵ ਮਰੈ ਔਰਖ ਜਨਮ ਪਗ ਭਰੇ ਤਿਹਾਰੇ ਤਿਨਕੇ ਤੁਮ ਸੰਕਟ ਸਿਵਟਾਰੇ ਜੋ ਕਲ ਕੋਇ ਕਬਾਰਤਿਐ ਹੈ ਤਾਕੇ ਕਾਲ ਨਿਕਤ ਨਹੀਂ ਹੈ ਰਚਾ ਹੋਇ ਤੈਂ ਸਭ ਕਲਾ ਦੁਸ਼ਟ ਅਰਸ਼ਟ ਰਈ ਤਤ ਕਲਾ ਕਿਰਪਾ ਦ੍ਰਿਸ਼ਤੰਜੈ ਨਿਹਰਿਉ ਤਾਕੇ ਤਾਪ ਦਿਨਕ ਮੋ ਹਰਿਉ ਰਿੱਧ ਸਿਧ ਘਰ ਮੋਇ ਸਭ ਹੋਈ ਦੁਸ਼ਟ ਛਾਵ ਸਚਕੇ ਨ ਕੋਈ ਏਕ ਬਾਰ ਜਿੰਤ ਮੇ ਸਬਰ ਕਾਲ ਫਾਸਤੇ ਤੈ ਉਬਰ ਜਿਨ ਨਰਨਾਮ ਤਿਆਰੋ ਕਾਹ ਦਾਰਦ ਦੁਸ਼ਟ ਦਉਤੇ ਰਹਾ ਖੜਕੇ ਤੇ ਮੈਂ ਸ਼ਰਨ ਦਿਹਾਰੇ ਆਪਾ ਦੇ ਲਿਓ ਬਾਰੇ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ ਸੋਈਆ ਪਾਏ ਜੇ ਜਬ ਤੇ ਤੇ ਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮੰਨਿਓ ਸਿਮਰਤ ਸਾਸਤਰ ਵੇਦ ਸਬੇ ਬੋ ਵੇਦ ਕਹੇ ਹਮੇ ਇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਨਿਉ ਧੋਰਾ ਸਗਲ ਦੁਆਰ ਕੋ ਸਾਢਕੈ ਗਇਓ ਤੁਹਾਰੋ ਦਵਾਰ ਵਾਹਿ ਗੈ ਕੀ ਲਾਉਜ ਅਸ ਗੋਬਿੰਦਾਸ ਤੁਹਾਰਾ ਰਾਮ ਕਲੀ ਮਹੰਲਾ ਤੀਜਾ ਆਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੀ ਮਨਵ ਜੀਆਂ ਵਾਰਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਣ ਆਈਆਂ ਸਬਦੂਤਾਂ ਗਾਓ ਹਰੀ ਕੇ ਰਾਮ ਨਜਨੀ ਵਸਾਇਆ ਕਹੇ ਨਾਨਕ ਨੰਦ ਹੋ ਵਸਤ ਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਮ ਲੈ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਬਿਸਾਰਨ ਅੰਗੇਕਾਰੋ ਕਰੇ ਤੇਰਾ ਕਾਰਜ ਸਭ ਸਵਰਨ ਸਭਨ ਹੰਗਲਾ ਸਮਰਤ ਸੁਆਮੀ ਸੋ ਕੋ ਮਨੋਂ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਮ ਲੈ ਸਾਚੇ ਸਹਿਬਾ ਕਿਆ ਨਹੀਂ ਘਰ ਤੇਰੇ ਹਰ ਤਾਂ ਤੇਰੇ ਸਭ ਕੁਝ ਹੈ ਜਿਸ ਦੇ ਹੈ ਸੋ ਪਾਵੇ ਸਦਾ ਸਲਾਹਾ ਤੇਰੀ ਨਾਮ ਮਨਮਸਾਵੇ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚੇ ਨਾਮ ਐਧਾਰ ਮੇਰਾ ਜਿਨ ਕੋ ਖੰਭਾ ਸਭ ਗਵਾਈਆ ਹਰ ਸ਼ਾਂਤ ਸੁਖਮਨ ਆਏ ਵਸਿਆ ਜਿਨਿ ਛਾ ਸਭ ਪੂਜਾਈਆ ਸਦਾ ਗੁਰਬਾਣ ਗਿਤਾ ਗੁਰਵਿਟੋ ਜਿਸ ਦੀਆਂ ਆਏ ਵਡਿਆਈਆ ਕਹੇ ਨਾਨਕ ਸ੍ਰੋ ਸੰਤੋ ਸਭ ਤਰੋ ਪਿਆਰੋ ਸਾਚਾ ਨਾਮ ਮੇਰਾ ਆਦਾਰੋ ਵਾਜੇ ਪੰਚ ਸ਼ਬਦ ਤਿਤ ਕਰ ਸਭਾ ਗਏ ਕਰ ਸਭਾ ਗਏ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ ਪੰਚ ਦੋਤ ਤਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤਉ ਜਨ ਕੋ ਸੇ ਨਾਮ ਹਰਿ ਕੇ ਲਾਗੇ ਕਹੇ ਨਾਨਕ ਤੈ ਸੁਖ ਹੋ ਆਤਿਤ ਕਰ ਅਨਹਦ ਵਾਜੇ ਆਨੰਦ ਸੁਨੋ ਵਡ ਭਾਗੀਓ ਸਗਲ ਬਨੋਰਤ ਪੂਰੇ ਪਾਰ ਬ੍ਰਹਮ ਪ੍ਰਪਾਇ ਆਉtre ਸਗਲ ਬਸੂਰੇ ਦੁਖ ਰੋਗ ਸੰਤਾਪ ਉtre ਸੁਣੀ ਸੱਚੀ ਬਾਣੀ ਸੰਤ ਸਾ ਜਨ ਬਹੇ ਸਰਸੇ ਪੂਰੇ ਗੁਰ ਤੇ ਜਾਣੀ ਸੁਨਤੇ ਪਨੀਤ ਕਹਤੇ ਸਤਿਗੁਰਿਆ ਪਰਪੂਰੇ ਮੇਰ ਮੰਤ ਨਾਨਕ ਗੁਰ ਚਰਨਾਂ ਦਾਗੇ ਬਾਜੇ ਨਹ ਦੂਰੇ ਮੋ ਦਾਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਹਿਓ ਜਿਸ ਕਾ ਸਭ ਸੋ ਨਹਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤੂ ਤਜੀ ਨਾ ਜਾਈ ਨਿਤ ਨਿਤ ਰਖੁਰਧਾਰੋ ਤਮ ਸੰਸਾਰ ਚਰਨ ਲੰਗ ਤਰੀਏ ਸਬਨਾ ਨ ਬ੍ਰਹਮ ਪ੍ਰਸਾਰੋ ਸ਼ਲੋਕ ਮਹਲਾ 5 ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੁਦੋਈ ਮੈ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਦਰਸਿ ਬਿਓਈ ਦਰਸਿ ਬਿਓ ਮੇਰਾ ਉਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀ ਵੇ ਹਰਿਆ ਪੌੜੀ ਤੇ ਤੇ ਤੁਸਮ ਰਥ ਜਿੱਥੇ ਕੋਏ ਨੋਹੇ ਉਥੇ ਤੇਰੀ ਰਖ ਅਗਨੇ ਉਦਰ ਮੋਹੇ ਸੁਨਕੇ ਜਮਕੇ ਦੂਤ ਨਾਹੇ ਤੇਰੇ ਛਡ ਜਾਏ ਭਵਜਲੇ ਬਖਸੂnga ਹੈ ਗੁਰਸਬ ਦੀ ਪਾਰ ਪਾਏ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਹੀ ਖਾਇ ਕਲ ਮੈਂ ਉਹ ਪੁਨ ਗੁਣ ਗੋਬਿੰਦ ਗਾਏ ਸਭ ਸੇ ਨੋ ਕਿਰਪਾਲ ਸਮਾਲੇ ਸਾਈ ਸਾਈ ਮਿਰਤਾ ਕੋਏ ਨਾ ਜਾਏ ਜੇ ਆਵੇ ਤਦ ਆਵੇ ਸ੍ਰੋਮ ਕੁਮਹੱਲਾ 5ਵਾਂ ਅੰਤਰ ਗੁਰੂ ਆਰਾਧਨ ਜਿਹ ਵਾਜਬ ਗੁਰ ਨਾਮ ਨੈਤਰੀ ਸਤ ਗੁਰੂ ਵੇਖਣੋ ਸਰਵਣੀ ਸੁਰ ਨਾ ਗੁਰ ਨਾਮ ਸਤ ਗੁਰੂ ਸੇ ਤੀਰਤਿਆ ਦਰਗਹ ਪਾਈਏ ਠਾਉ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ ਜਗ ਮੈਂ ਉਤਨ ਕਾਢਿਐ ਵਿਰਲੇ ਕੇ ਈਕੇ ਮਹੱਲਾ ਪੰਜਵਾ ਰਖੇ ਰਖਣ ਹਾਰ ਰਬ ਬਾਰਿਨ ਗੁਰ ਕੀ ਪੈਰੀ ਪਾਇ ਕਾ ਸਵਾਰਿਨ ਉਹ ਆਪ ਬਦਿਆਲ ਮਨੋ ਨਾਮੇ ਸਾਰੇ ਅਨਸਾਦ ਜਨਾ ਕੇ ਸੰਗ ਪਵਜਨ ਤਾਰਿ ਅਨ ਸਤ ਤਨਿੰਦਕ ਦੁਸ਼ਟ ਖਿੰਮਾ ਹੈ ਬੀਦਾਰਿ ਅਨ ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾਹ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ